ਇੱਕ ਕੁੜੀ ਆਪਣੀ ਇੰਟਰਵਿਊ ਦੇ ਲਈ ਦਿੱਲੀ ਜਾ ਰਹੀ ਹੁੰਦੀ ਆ। ਟਰੇਨ ਦੇ ਵਿੱਚ ਆਪਣੀ ਸੀਟ ਤੇ ਬੈਠੀ ਉਹਦੀ ਨਜ਼ਰ ਇੱਕ ਬਜ਼ੁਰਗ ਤੇ ਪੈਂਦੀ ਆ, ਕਿਉਂਕਿ ਠੰਡ ਦੇ ਦਿਨ ਸੀ ਤੇ ਉਹ ਬਜ਼ੁਰਗ ਟਰੇਨ ਦੀ ਖਿੜਕੀ ਦੇ ਵਿੱਚ ਖੜਾ ਠੰਡ ਨਾਲ ਕੰਬ ਰਿਹਾ ਹੁੰਦਾ। ਉਹ ਲੜਕੀ ਉਸ ਬਜ਼ੁਰਗ ਨੂੰ ਆਪਣੀ ਸੀਟ ਤੇ ਨਾਲ ਬਿਠਾਉਂਦੀ ਆ। ਫਿਰ ਉਹ ਬਜ਼ੁਰਗ ਉਸ ਕੁੜੀ ਨੂੰ ਕੁਝ ਅਜਿਹਾ ਕਹਿੰਦਾ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਅੰਜਲੀ 20 ਸਾਲ ਦੀ ਆਪਣੇ ਮਾਪਿਆਂ ਦੀ ਹੋਣਹਾਰ ਧੀ, ਉੱਤਰ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ ਵਿਸੌਲੀ ਦੀ ਰਹਿਣ ਵਾਲੀ ਆ ਉਹ। ਉਹਨਾਂ ਦਾ ਪਰਿਵਾਰ ਠੀਕ ਠਾਕ ਆ, ਆਰਥਿਕ ਹਾਲਤ ਕੋਈ ਬਹੁਤੀ ਚੰਗੀ ਨਹੀਂ, ਜਿਵੇਂ ਪਿੰਡਾਂ ਦੇ ਵਿੱਚ ਆਮ ਮੱਧ ਵਰਗੀ ਕਿਸਾਨ ਹੁੰਦੇ ਨੇ। ਤਾਂ ਅੰਜਲੀ ਦਾ ਪਿਓ ਵੀ ਇੱਕ ਕਿਸਾਨ ਆ ਤੇ ਉਹਦਾ ਭਰਾ ਜਿਹੜਾ ਉਹ ਤੋਂ ਕਾਫੀ ਛੋਟਾ, ਜਿਹੜਾ ਕਿ ਪਿੰਡ ਦੇ ਸਕੂਲ ਵਿੱਚ ਹੀ ਪੜ੍ਹ ਰਿਹਾ। ਤੇ ਅੱਜ ਅੰਜਲੀ ਟ੍ਰੇਨ ਦੇ ਵਿੱਚ ਬੈਠ ਕੇ ਦਿੱਲੀ ਦਾ ਸਫ਼ਰ ਕਰ ਰਹੀ ਆ, ਕਿਉਂਕਿ ਅੱਜ ਉਹਦੀ ਇੰਟਰਵਿਊ ਸੀ। ਉਹਨੇ ਆਪਣਾ IPS ਦਾ ਐਗਜ਼ਾਮ ਆ ਜਿਹੜਾ ਉਹ ਕਲੀਅਰ ਕਰ ਲਿਆ ਸੀ, ਹੁਣ ਇੰਟਰਵਿਊ ਰਹਿ ਗਈ ਸੀ। ਇੰਟਰਵਿਊ ਤੇ ਜਾਣ ਲਈ ਉਹ ਇੱਕ ਟ੍ਰੇਨ ਦੇ ਵਿੱਚ ਇੱਕ ਸੀਟ ਬੁੱਕ ਕਰਵਾਉਂਦੀ ਆ। ਨਾਰਮਲ ਪਰਿਵਾਰ ਦੀ ਹੋਣ ਕਰਕੇ ਉਹ AC ਜਾਂ ਸਲੀਪਰ ਜਿਹੜੀ ਉਹ ਸੀਟ ਨਹੀਂ ਕਰਵਾ ਸਕਦੀ। ਤਾਂ ਚਲੋ ਉਹ ਸੀਟ ਦੇ ਉੱਪਰ ਬੈਠੀ ਆ ਟ੍ਰੇਨ ਦੇ ਵਿੱਚ ਤੇ ਟ੍ਰੇਨ ਚੱਲ ਰਹੀ ਆ। ਉਹ ਆਪਣੇ ਆਉਣ ਵਾਲੇ ਫਿਊਚਰ ਦੇ ਸੁਪਨੇ ਵੇਖ ਰਹੀ ਆ। ਓਬਵੀਅਸਲੀ ਜਦੋਂ ਵੀ ਕੋਈ ਬੱਚਾ, ਕੋਈ ਵੀ ਇਨਸਾਨ ਜਦੋਂ ਆਪਣੀ ਮੰਜ਼ਿਲ ਵੱਲ ਵਧ ਰਿਹਾ ਹੁੰਦਾ ਤਾਂ ਉਹ ਇਹੀ ਸੋਚ ਰਿਹਾ ਹੁੰਦਾ ਵੀ ਜਦੋਂ ਮੈਨੂੰ ਆਹ ਨੌਕਰੀ ਮਿਲ ਗਈ ਤਾਂ ਮੇਰੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੋਊ। ਤੇ ਅੰਜਲੀ ਵੀ ਇਹੀ ਸੋਚ ਰਹੀ ਸੀ ਵੀ ਜੇ ਅੱਜ ਮੇਰੀ ਇੰਟਰਵਿਊ ਕਲੀਅਰ ਹੋ ਗਈ ਤਾਂ ਮੇਰੀ ਜ਼ਿੰਦਗੀ ਇਸ ਤਰ੍ਹਾਂ ਦੀ ਹੋ ਜੂ, ਪਿੰਡ ਦੇ ਵਿੱਚ ਮੇਰੇ ਪਿਓ ਦਾ ਨਾਮ ਰੌਸ਼ਨ ਹੋ ਜੂ, ਅਸੀਂ ਜਿਹੜੀਆਂ ਚੀਜ਼ਾਂ ਨੂੰ ਤਰਸੇ ਹਾਂ ਵੀ ਉਹ ਚੀਜ਼ਾਂ ਨੂੰ ਹੁਣ ਅਸੀਂ ਤਰਸਾਂਗੇ ਨਹੀਂ। ਬਹੁਤ ਐਕਸਾਈਟਡ ਹੁੰਦੀ ਆ ਉਹ, ਪਰ ਉਹ ਡਰ ਵੀ ਰਹੀ ਹੁੰਦੀ ਆ ਕਿ ਇੰਟਰਵਿਊ ਦਾ ਪਤਾ ਨਹੀਂ ਕੀ ਬਣੂ। ਇਹਨਾਂ ਸੋਚਾਂ ਵਿੱਚ ਡੁੱਬੀ ਨੂੰ ਉਹਨੂੰ ਪਤਾ ਨਹੀਂ ਲੱਗਦਾ ਵੀ ਟ੍ਰੇਨ ਕਾਫੀ ਅੱਗੇ ਲੰਘ ਜਾਂਦੀ ਆ। ਉਹ ਆਪਣੀਆਂ ਸੋਚਾਂ ਚੋਂ ਬਾਹਰ ਆਉਂਦੀ ਆ ਤੇ ਉਹ ਵੇਖਦੀ ਆ ਵੀ ਇੱਕ ਬਜ਼ੁਰਗ ਆ ਜਿਹੜਾ ਬੇਬਸ ਜਿਹਾ ਬਜ਼ੁਰਗ ਟ੍ਰੇਨ ਦੀ ਖਿੜਕੀ ਦੇ ਵਿੱਚ ਖੜਾ ਤੇ ਉਹ ਨਾ ਇਕੱਠਾ ਹੋਇਆ ਖੜਾ, ਉਹਨੂੰ ਠੰਡ ਲੱਗ ਰਹੀ ਆ ਕਿਉਂਕਿ ਠੰਡ ਦੇ ਦਿਨ ਸੀ। ਅੰਜਲੀ ਨੂੰ ਉਸ ਬਜ਼ੁਰਗ ਤੇ ਤਰਸ ਆ ਜਾਂਦਾ। ਉਹ ਉੱਠ ਕੇ ਉਸ ਬਜ਼ੁਰਗ ਕੋਲ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਬਾਬਾ ਜੀ, ਤੁਸੀਂ ਇੱਥੇ ਕਿਉਂ ਖੜੇ ਹੋ? ਉਹਦੇ ਤੋਂ ਬੋਲਿਆ ਨਹੀਂ ਜਾਂਦਾ, ਠੰਡ ਦੇ ਨਾਲ ਉਹ ਇੰਨਾ ਕੰਬ ਰਿਹਾ ਹੁੰਦਾ। ਅੰਜਲੀ ਉਸ ਬਜ਼ੁਰਗ ਦੀ ਬਾਂਹ ਫੜ ਕੇ ਆਪਣੇ ਵਾਲੀ ਸੀਟ ਤੇ ਉਹਨੂੰ ਬਿਠਾ ਦਿੰਦੀ ਆ। ਉਹ ਬਜ਼ੁਰਗ ਸੀਟ ਤੇ ਬਹਿੰਦਾ ਤੇ ਅੰਜਲੀ ਨਾ ਆਪਣੇ ਲਿਫਾਫੇ ਦੇ ਵਿੱਚੋਂ ਆਪਣਾ ਸ਼ਾਲ ਕੱਢਦੀ ਆ ਤੇ ਉਹਦੇ ਉੱਤੇ ਦੇ ਦਿੰਦੀ ਆ ਤੇ ਉਹ ਬਜ਼ੁਰਗ ਉਹਨੂੰ ਅਸੀਸਾਂ ਦਿੰਦਾ। ਉਸ ਤੋਂ ਬਾਅਦ ਉਸੇ ਸੀਟ ਤੇ ਉਹ ਬਜ਼ੁਰਗ ਸਾਈਡ ਤੇ ਹੋ ਜਾਂਦਾ ਤੇ ਉਹਨੂੰ ਕਹਿੰਦਾ ਵੀ ਧੀਏ ਤੂੰ ਖੜ੍ਹ ਨਾ, ਠੰਡ ਆ, ਵੀ ਤੂੰ ਐਂ ਬਹਿ ਜਾ ਇੱਥੇ, ਵੀ ਆਪਾਂ ਐਂ ਐਡਜਸਟ ਕਰ ਲਾਂਗੇ। ਚਲੋ ਅੰਜਲੀ ਉਸ ਬਜ਼ੁਰਗ ਦੇ ਨਾਲ ਉਸ ਸੀਟ ਤੇ ਬਹਿ ਜਾਂਦੀ ਆ ਤੇ ਅੰਜਲੀ ਨੂੰ ਇਹ ਮਹਿਸੂਸ ਹੁੰਦਾ ਵੀ ਜਿਵੇਂ ਮੈਂ ਆਪਣੇ ਦਾਦਾ ਜੀ ਕੋਲ ਬੈਠੀ ਹੋਵਾਂ। ਉਹਨੇ ਆਪਣੇ ਦਾਦਾ ਜੀ ਦਾ ਪਿਆਰ ਨਹੀਂ ਕਦੇ ਮਾਣਿਆ ਸੀ, ਕਦੇ ਉਹਨੇ ਆਪਣੇ ਦਾਦਾ ਜੀ ਨੂੰ ਦੇਖਿਆ ਨਹੀਂ ਸੀ, ਕਿਉਂਕਿ ਉਹ ਬਹੁਤ ਛੋਟੀ ਸੀ ਜਦੋਂ ਉਹਦੇ ਦਾਦਾ ਜੀ ਦੀ ਮੌਤ ਹੋ ਗਈ ਸੀ। ਤਾਂ ਉਸ ਤੋਂ ਬਾਅਦ ਉਹ ਉਹਨੂੰ ਪੁੱਛਦੀ ਆ ਕਿ ਬਾਬਾ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਉਹ ਕਹਿੰਦਾ ਬਸ ਧੀਏ ਮੈਂ ਕਿੱਥੇ ਜਾਣਾ, ਕਰਮਾਂ ਦਾ ਮਾਰਿਆ, ਕਹਿੰਦਾ ਜਿੱਧਰ ਨੂੰ ਮੂੰਹ ਹੋ ਗਿਆ ਚੱਲ ਪਊਂਗਾ। ਉਹ ਕਹਿੰਦੀ ਵੀ ਕੀ ਮਤਲਬ? ਕਹਿੰਦਾ ਬਸ ਤੀਰਥ ਇਸ਼ਨਾਨ 'ਤੇ ਜਾ ਰਿਹਾ। ਕਹਿੰਦਾ ਹੋਰ ਤਾਂ ਮੇਰੀ ਕਿੱਥੇ ਜਾਣ ਦੀ ਉਮਰ ਆ। ਇਹ ਕਹਿ ਕੇ ਉਹ ਗੱਲ ਟਾਲ ਦਿੰਦਾ। ਤਾਂ ਚਲੋ ਅੰਜਲੀ ਵੀ ਉਹਨੂੰ ਜ਼ਿਆਦਾ ਨਹੀਂ ਪੁੱਛਦੀ। ਟਰੇਨ ਜਾਂਦੀ ਹੈ ਤੇ 1 ਘੰਟੇ ਦੇ ਸਫ਼ਰ ਬਾਅਦ ਟਰੇਨ ਆ ਜਿਹੜੀ ਉਹ ਦਿੱਲੀ ਜਾ ਕੇ ਰੁਕ ਜਾਂਦੀ ਆ। ਅੰਜਲੀ ਟਰੇਨ ਦੇ ਵਿੱਚੋਂ ਉਤਰਦੀ ਹੈ ਤੇ ਉਹ ਬਜ਼ੁਰਗ ਵੀ ਉਤਰ ਜਾਂਦਾ। ਉਹਨੂੰ ਪੁੱਛਦੀ ਹੈ ਕਿ ਬਾਬਾ ਜੀ, ਤੁਸੀਂ ਕਿੱਥੇ ਜਾਣਾ, ਮੈਂ ਤੁਹਾਨੂੰ ਛੱਡ ਕੇ ਆਵਾਂ? ਉਹ ਕਹਿੰਦਾ ਵੀ ਨਹੀਂ ਧੀਏ, ਮੈਂ ਆਪੇ ਚਲਿਆ ਜਾਊਂ। ਅਸਲ ਦੇ ਵਿੱਚ ਅੰਜਲੀ ਵੀ ਇੰਨੀ ਆਪਣੀ ਇੰਟਰਵਿਊ ਲਈ ਐਕਸਾਈਟਡ ਹੁੰਦੀ ਆ ਤੇ ਉਹਦੀ ਇੰਟਰਵਿਊ ਦਾ ਟਾਈਮ ਹੋਣ ਵਾਲਾ ਵੀ ਹੁੰਦਾ। ਹੁਣ ਉਹ ਇੰਨਾ ਨਹੀਂ ਸੋਚਦੀ ਉਸ ਬਜ਼ੁਰਗ ਬਾਰੇ। ਤੇ ਉਹ ਬਜ਼ੁਰਗ ਉਹਨੂੰ ਜਾਂਦਾ ਜਾਂਦਾ ਕਹਿੰਦਾ ਵੀ ਧੀਏ, ਮੇਰੀ ਗੱਲ ਸੁਣ ਕੇ ਜਾ, ਤੂੰ ਨਾ ਮੈਨੂੰ ਆਪਣਾ ਨਾਮ ਤੇ ਪਤਾ ਲਿਖ ਕੇ ਦੇ ਕੇ ਜਾ। ਤਾਂ ਅੰਜਲੀ ਚਲੋ ਕਾਹਲੀ ਕਾਹਲੀ ਦੇ ਵਿੱਚ ਆਪਣਾ ਐਡਰੈਸ, ਘਰ ਦਾ ਜਿਹੜਾ ਹੁੰਦਾ, ਘਰ ਦਾ ਜੋ ਐਡਰੈਸ ਹੁੰਦਾ, ਉਹ ਲਿਖ ਕੇ ਉਹਨੂੰ ਦੇ ਜਾਂਦੀ ਹੈ ਤੇ ਉਹਨੂੰ ਦੱਸਦੀ ਹੈ ਵੀ ਮੇਰਾ ਨਾਮ ਅੰਜਲੀ ਆ। ਉਹ ਬਜ਼ੁਰਗ ਉਹਦੇ ਸਿਰ 'ਤੇ ਹੱਥ ਰੱਖ ਕੇ ਉਹਨੂੰ ਆਸ਼ੀਰਵਾਦ ਦਿੰਦਾ ਤੇ ਅੰਜਲੀ ਆਪਣੀ ਇੰਟਰਵਿਊ ਲਈ ਜਾਂਦੀ ਆ। ਅੱਗੇ ਜਾ ਕੇ ਉਹ ਵੇਖਦੀ ਆ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਇੰਟਰਵਿਊ ਲਈ ਆਏ ਹੁੰਦੇ ਆ। ਅੰਜਲੀ ਥੋੜ੍ਹੀ ਨਰਵਸ ਹੋ ਜਾਂਦੀ ਆ। ਹੁਣ ਪਿੰਡ ਦੀ ਰਹਿਣ ਵਾਲੀ ਕੁੜੀ ਸੀ ਵਿਚਾਰੀ 'ਚ ਇੰਨਾ ਆਤਮ ਵਿਸ਼ਵਾਸ ਹੈ ਨਹੀਂ ਸੀ। ਤਾਂ ਚਲੋ ਅੱਗੇ ਜਾ ਕੇ ਇੰਟਰਵਿਊ ਆ ਜਿਹੜੀ ਉਹ ਹੋ ਜਾਂਦੀ ਆ। ਸ਼ਾਮ ਨੂੰ ਅੰਜਲੀ ਉਸੇ ਟ੍ਰੇਨ 'ਤੇ ਵਾਪਸ ਮੁੜਦੀ ਆ ਤੇ ਆਪਣੇ ਘਰ ਆ ਜਾਂਦੀ ਆ। ਘਰ ਆ ਕੇ ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦੀ ਆ ਵੀ ਮੇਰੀ ਇੰਟਰਵਿਊ ਵਧੀਆ ਨਹੀਂ ਹੋਈ। ਤਾਂ ਉਹਦੇ ਮਾਂ-ਬਾਪ ਕਹਿੰਦੇ ਵੀ ਕੋਈ ਗੱਲ ਨਹੀਂ, ਪਹਿਲੀ ਵਾਰ 'ਚ ਹੈ ਨਾ ਜ਼ਰੂਰੀ ਨਹੀਂ ਹੈਗਾ ਵੀ ਇੰਟਰਵਿਊ ਕਲੀਅਰ ਹੋਵੇ, ਤੂੰ ਫਿਕਰ ਨਾ ਕਰ। 2-3 ਦਿਨਾਂ ਬਾਅਦ ਉਹਦੀ ਇੰਟਰਵਿਊ ਦਾ ਨਤੀਜਾ ਆਉਂਦਾ ਤੇ ਉਹ ਇੰਟਰਵਿਊ ਦੇ ਵਿੱਚੋਂ ਫੇਲ ਹੋ ਜਾਂਦੀ ਆ। ਅੰਜਲੀ ਇੱਕ ਵਾਰ ਬਹੁਤ ਉਦਾਸ ਹੋ ਜਾਂਦੀ ਆ, ਟੁੱਟ ਜਾਂਦੀ ਆ। ਪਰ ਉਹਦੇ ਮਾਂ-ਬਾਪ ਉਹਨੂੰ ਸਮਝਾਉਂਦੇ ਆ ਕਿ ਦੇਖ ਪੁੱਤ, ਇਹ ਤਾਂ ਤੇਰਾ ਪਹਿਲਾ ਕਦਮ ਆ, ਤੂੰ ਤਾਂ ਪੌੜੀ ਦੇ ਪਹਿਲੇ ਟੰਬੇ 'ਤੇ ਚੜ੍ਹਦੀ ਹੀ ਹੰਭ ਗਈ, ਹਜੇ ਤਾਂ ਤੂੰ ਉੱਪਰ ਤੱਕ ਜਾਣਾ, ਬਹੁਤ ਮੁਸ਼ਕਲਾਂ ਆਉਣਗੀਆਂ, ਬਹੁਤ ਕੁਛ ਆਊਗਾ ਜ਼ਿੰਦਗੀ ਦੇ ਵਿੱਚ। ਪਹਿਲੀ ਵਾਰ 'ਚ ਸਫਲਤਾ ਮਿਲੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਨਾਲੇ ਜੇ ਤੈਨੂੰ ਪਹਿਲੀ ਵਾਰ 'ਚ ਸਫਲਤਾ ਮਿਲ ਗਈ, ਫਿਰ ਤੈਨੂੰ ਜ਼ਿੰਦਗੀ ਦੇ ਔਖੇ ਰਾਹਾਂ ਦਾ ਕਿਵੇਂ ਪਤਾ ਲੱਗੂ? ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਸਾਡਾ ਹਾਰਨਾ ਜ਼ਰੂਰੀ ਆ। ਜਦੋਂ ਇਹੋ ਜਿਹੀਆਂ ਗੱਲਾਂ ਉਹਦੇ ਮਾਂ ਪਿਓ ਕਰਦੇ ਆ ਤਾਂ ਉਹਨੂੰ ਹੌਸਲਾ ਹੋ ਜਾਂਦਾ ਤੇ ਚਲੋ ਉਹ ਫਿਰ ਤਿਆਰੀ ਦੇ ਵਿੱਚ ਜੁਟ ਜਾਂਦੀ ਆ। ਉਹਦਾ ਜੀਅ ਤਾਂ ਕਰਦਾ ਸੀ ਕਿ ਉਹ ਹੋਸਟਲ ਦੇ ਵਿੱਚ ਰਹਿ ਕੇ ਪੜ੍ਹਾਈ ਕਰੇ, ਵਧੀਆ ਹੈ ਨਾ, ਵਧੀਆ ਤਰੀਕੇ ਨਾਲ ਕੋਚਿੰਗ ਲਵੇ, ਪਰ ਉਹਨਾਂ ਦੇ ਘਰ ਦੀ ਹਾਲਤ ਆ ਜਿਹੜੀ ਉਹ ਉਹਨੂੰ ਆਗਿਆ ਨਹੀਂ ਦਿੰਦੀ ਹੁੰਦੀ। ਕਰਦੇ ਕਰਾਉਂਦੇ 3-4 ਸਾਲ ਬੀਤ ਜਾਂਦੇ ਆ ਤੇ 3-4 ਸਾਲ ਬਾਅਦ ਫਿਰ ਉਹ ਐਗਜ਼ਾਮ ਦਿੰਦੀ ਆ ਤੇ ਉਹਦਾ ਐਗਜ਼ਾਮ ਆ ਜਿਹੜਾ ਉਹ ਕਲੀਅਰ ਹੋ ਜਾਂਦਾ ਤੇ ਪੂਰੇ 5 ਸਾਲ ਬਾਅਦ ਉਹਦਾ ਸੁਪਨਾ ਪੂਰਾ ਹੁੰਦਾ। ਇਸ ਵਾਰ ਉਹਦੀ ਇੰਟਰਵਿਊ ਆ ਜਿਹੜੀ ਉਹ ਵੀ ਕਲੀਅਰ ਹੋ ਜਾਂਦੀ ਆ ਤੇ ਉਹ IPS officer ਬਣ ਜਾਂਦੀ ਆ। ਜਦੋਂ ਅੰਜਲੀ ਦੇ IPS officer ਬਣਨ ਦਾ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਤਾਂ ਪਿੰਡ ਵਾਲੇ ਉਹਦਾ ਬੜਾ ਵਧੀਆ ਸਵਾਗਤ ਕਰਦੇ ਆ ਤੇ ਉਹਦਾ ਧੰਨਵਾਦ ਵੀ ਕਰਦੇ ਆ ਵੀ ਤੇਰੇ ਕਰਕੇ ਸਾਡੇ ਪਿੰਡ ਦਾ ਨਾਮ ਰੌਸ਼ਨ ਹੋਇਆ। ਤੇ ਅੰਜਲੀ ਦਾ ਇਹ ਸੁਪਨਾ ਸੀ ਵੀ ਸਾਡਾ ਪਿੰਡ ਹੈ ਨਾ, ਜਿੱਥੇ ਕਦੇ ਕੋਈ ਸਹੂਲਤ ਨਹੀਂ ਪਹੁੰਚੀ, ਇਹਦੇ ਵਿੱਚ ਵਧੀਆ ਸਕੂਲ ਹੋਵੇ, ਵਧੀਆ ਹਸਪਤਾਲ ਹੋਵੇ, ਲੋਕਾਂ ਨੂੰ ਬਾਹਰ ਨਾ ਜਾਣਾ ਪਵੇ ਤੇ ਇੱਥੋਂ ਦੀਆਂ ਕੁੜੀਆਂ ਮੁੰਡੇ ਪੜ੍ਹ ਕੇ ਨੌਕਰੀਆਂ ਕਰਨ, ਵੀ ਸਾਡਾ ਪਿੰਡ ਆ ਜਿਹੜਾ ਇਹਦਾ ਇੱਕ ਨਾਮ ਹੋਵੇ ਦੇਸ਼ ਦੇ ਵਿੱਚ। ਵੀ ਹੁਣ ਤਾਂ ਸਾਡੇ ਪਿੰਡ ਦੇ ਲੋਕ ਵਿਚਾਰੇ ਉਹੀ ਦਿਹਾੜੀਆਂ ਮਜ਼ਦੂਰੀਆਂ ਕਰਕੇ ਉੱਥੇ ਹੀ ਵੇਲਾ ਪੂਰਾ ਕਰੀ ਜਾਂਦੇ ਆ।
ਤੇ ਚਲੋ ਉਹ ਨਾ ਆਪਣਾ ਸੁਪਨਾ ਪੂਰਾ ਕਰਕੇ ਸੋਚਦੀ ਆ ਵੀ ਮੇਰੇ ਪੂਰੇ ਪਿੰਡ ਦਾ ਸੁਪਨਾ ਪੂਰਾ ਹੋ ਗਿਆ। ਤੇ ਹੁਣ ਉਹਦੀ ਟ੍ਰੇਨਿੰਗ ਹੁੰਦੀ ਆ। 6 ਮਹੀਨਿਆਂ ਦੀ ਟ੍ਰੇਨਿੰਗ ਤੋਂ ਬਾਅਦ ਉਹ ਹਰਿਆਣੇ ਦੇ ਇੱਕ ਛੋਟੇ ਜਿਹੇ ਜ਼ਿਲ੍ਹੇ ਦੇ ਵਿੱਚ ਜੁਆਇਨ ਕਰ ਲੈਂਦੀ ਆ। ਉਹਦਾ ਜੀਅ ਤਾਂ ਕਰਦਾ ਸੀ ਕਿ ਉਹ ਆਪਦੇ ਜ਼ਿਲ੍ਹੇ 'ਚ ਜੁਆਇਨ ਕਰੇ, ਪਰ ਦੇਖੋ ਨੌਕਰੀ ਆ, ਨੌਕਰੀ ਕੀ ਤੇ ਨਖਰਾ ਕੀ, ਬੰਦੇ ਨੂੰ ਕਿਤੇ ਵੀ ਰਹਿਣਾ ਪੈ ਸਕਦਾ। ਤਾਂ ਚਲੋ ਅੰਜਲੀ ਦੇ ਮਾਂ-ਬਾਪ ਆ ਜਿਹੜੇ, ਉਹ ਕਹਿੰਦੇ ਆ ਵੀ ਤੂੰ ਜਾ ਸਕਦੀ ਆ, ਵੀ ਅਸੀਂ ਨਹੀਂ ਜਾਵਾਂਗੇ। ਉਹ ਕਹਿੰਦੀ ਵੀ ਨਹੀਂ ਮੰਮੀ ਪਾਪਾ, ਤੁਸੀਂ ਕਿਉਂ ਨਹੀਂ ਜਾਓਗੇ? ਤੁਹਾਡਾ ਜਾਣਾ ਬਣਦਾ, ਮੈਂ ਤੁਹਾਡੇ ਲਈ ਤਾਂ ਇੰਨੀ ਮਿਹਨਤ ਕੀਤੀ ਆ, ਨਾਲੇ ਮੈਂ ਇਕੱਲੀ ਨਹੀਂ ਰਹੂੰਗੀ, ਮੈਂ ਤੁਹਾਡੇ ਨਾਲ ਹੀ ਰਹੂੰ। ਚਲੋ ਉਹ ਨਾ ਆਪਣੇ ਮੰਮੀ ਪਾਪਾ ਨੂੰ ਵੀ ਆਪਣੇ ਨਾਲ ਲੈ ਜਾਂਦੀ ਆ। ਤੇ ਇੱਕ ਦਿਨ ਉਹ ਆਪਣੀ ਡਿਊਟੀ 'ਤੇ ਜਾਂਦੀ ਆ ਰੋਜ਼ ਦੀ ਤਰ੍ਹਾਂ। ਡਿਊਟੀ ਦੇ ਪ੍ਰਤੀ ਉਹ ਬਹੁਤ ਇਮਾਨਦਾਰ ਹੁੰਦੀ ਆ ਤੇ ਜਿਹੜੇ ਸਾਰੇ ਹੈ ਨਾ ਹੇਠਾਂ ਵਾਲੇ EMPLOYE ਹੁੰਦੇ ਆ, ਕਰਮਚਾਰੀ ਹੁੰਦੇ ਆ, ਜਿਹੜੇ ਆਪਣੀ ਡਿਊਟੀ ਨੂੰ ਸੰਜੀਦਾ ਨਹੀਂ ਸੀ ਲੈਂਦੇ, ਹੁਣ ਅੰਜਲੀ ਦੀ ਇਮਾਨਦਾਰੀ ਵੇਖ ਕੇ ਉਹਦੇ ਤੋਂ ਪ੍ਰਭਾਵਿਤ ਵੀ ਹੁੰਦੇ ਆ ਤੇ ਉਹ ਤੋਂ ਡਰਦੇ ਵੀ ਆ। ਇਸ ਕਰਕੇ ਜਿਹੜਾ ਉਸ ਜ਼ਿਲ੍ਹੇ ਦਾ ਕੰਮਕਾਰ ਪ੍ਰਭਾਵਿਤ ਹੋਇਆ ਸੀ, ਰੁਕੇ ਹੋਏ ਸੀ, ਉਹ ਕੰਮ ਆ ਜਿਹੜੇ ਹੁੰਦੇ ਆ। ਜਦੋਂ ਅੰਜਲੀ ਦੀ ਇੰਨੀ ਚਰਚਾ ਹੁੰਦੀ ਆ ਤਾਂ ਇੱਕ ਪੱਤਰਕਾਰ ਆ ਕੇ ਅਖਬਾਰ ਦੇ ਵਿੱਚ ਉਹਦੀ ਇੱਕ ਬਹੁਤ ਵੱਡੀ ਨਿਊਜ਼ ਲਾਉਂਦਾ ਤੇ ਇਹ ਨਿਊਜ਼ ਇਕੱਲੇ ਹਰਿਆਣੇ ਦੇ ਵਿੱਚ ਨਹੀਂ, ਸਾਰੇ ਸਟੇਟਾਂ ਦੇ ਵਿੱਚ ਲੱਗਦੀ ਆ ਵੀ ਸਾਡੇ ਦੇਸ਼ ਨੂੰ ਇਹੋ ਜਿਹੇ ਇਮਾਨਦਾਰ ਅਫਸਰਾਂ ਦੀ ਲੋੜ ਆ। ਤੇ ਇਹ ਅਖਬਾਰ ਆ ਜਿਹੜਾ, ਇਹ ਸਾਰੇ ਭਾਰਤ ਦੇ ਵਿੱਚ ਜਾਂਦੀ ਆ ਇਹ ਖਬਰ। ਜਦੋਂ ਕੋਈ ਚੰਗਾ ਕੰਮ ਕਰਦਾ, ਦੇਖੋ ਉਹਦਾ ਨਾਮ ਹੁੰਦਾ। ਸੋਸ਼ਲ ਮੀਡੀਆ ਦਾ ਇੰਨਾ ਜ਼ਮਾਨਾ ਨਹੀਂ, ਪਰ ਅਖਬਾਰ ਦੇ ਥਰੂ ਅੰਜਲੀ ਦੀ ਇਮਾਨਦਾਰੀ ਦੇ ਚਰਚੇ ਸਾਰੇ ਕਿਤੇ ਹੁੰਦੇ ਆ ਤੇ ਇਹੋ ਜਿਹੀਆਂ ਖਬਰਾਂ ਲੋਕ ਬੜੇ ਧਿਆਨ ਨਾਲ ਪੜ੍ਹਦੇ ਆ ਤੇ ਇੱਕ ਦੂਜੇ ਨੂੰ ਦੱਸਦੇ ਆ। ਇਹ ਖਬਰ ਦੀ ਚਰਚਾ ਤੋਂ ਬਾਅਦ ਅੰਜਲੀ ਨੂੰ ਬਹੁਤ ਲੋਕ ਮਿਲਣ ਆਉਂਦੇ ਨੇ ਤੇ 2 ਦਿਨਾਂ ਬਾਅਦ ਅੰਜਲੀ ਦਾ ਜਿਹੜਾ ਦਫ਼ਤਰ ਦਾ ਦਰਜਾ 4 ਕਰਮਚਾਰੀ ਹੁੰਦਾ ਤੇ ਉਹ ਅੰਦਰ ਆਉਂਦਾ ਤੇ ਕਹਿੰਦਾ, ਮੈਡਮ ਤੁਹਾਡੇ ਵਾਸਤੇ ਇੱਕ ਚਿੱਠੀ ਆਈ ਆ। ਉਹ ਕਹਿੰਦੀ ਵੀ ਚਿੱਠੀ ਮੇਰੇ ਵਾਸਤੇ? ਉਹ ਕਹਿੰਦਾ ਵੀ ਹਾਂਜੀ। ਕਹਿੰਦੀ ਲੈ ਆ। ਚਲੋ ਚਿੱਠੀ ਉਹਨੂੰ ਫੜਾਉਂਦਾ ਤੇ ਉਹ ਚਿੱਠੀ ਖੋਲ੍ਹਦੀ ਆ। ਚਿੱਠੀ ਖੋਲ੍ਹ ਕੇ ਉਹ ਜਦੋਂ ਪੜ੍ਹਦੀ ਆ ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਜਿਹੜੇ ਬਜ਼ੁਰਗ ਨੂੰ ਉਹਨੇ ਸੀਟ ਛੱਡੀ ਸੀ, ਜਿਹਦੇ ਬਾਰੇ ਉਹਦੇ ਦਿਮਾਗ ਦੇ ਵਿੱਚ ਕਦੇ ਕੋਈ ਗੱਲ ਨਹੀਂ ਆਈ ਸੀ ਤੇ ਉਹ ਭੁੱਲ ਗਈ ਸੀ, ਆਪਦੇ ਮਾਂ ਪਿਓ ਕੋਲੋਂ ਗੱਲ ਕਰਕੇ ਉਹ ਉਹਨੂੰ ਭੁੱਲ ਜਾਂਦੀ ਹੈ ਗੱਲ ਨੂੰ, ਪਰ ਅੱਜ ਉਹ ਚਿੱਠੀ ਉਸ ਬਜ਼ੁਰਗ ਦੀ ਹੁੰਦੀ ਆ ਤੇ ਉਸ ਬਜ਼ੁਰਗ ਨੇ ਚਿੱਠੀ ਦੇ ਵਿੱਚ ਜੋ ਲਿਖਿਆ ਹੁੰਦਾ ਉਹ ਸੁਣ ਕੇ ਤੁਸੀਂ ਵੀ ਰੋਣ ਲੱਗ ਜਾਓਗੇ। ਉਹ ਬਜ਼ੁਰਗ ਕਹਿੰਦਾ ਕਿ ਬੇਟੀ ਅੰਜਲੀ, ਮੈਂ ਉਹ ਬਜ਼ੁਰਗ ਜਿਹਦਾ ਸ਼ਾਇਦ ਤੂੰ ਨਾਮ ਵੀ ਨਹੀਂ ਜਾਣਦੀ, ਮੇਰਾ ਨਾਮ ਅਭਿਨਵ ਚੋਪੜਾ, ਮੈਂ ਇੱਕ ਕਰੋੜਪਤੀ ਬਾਪ ਦਾ ਬੇਟਾ ਸੀ ਤੇ ਮੈਂ ਆਪਣੇ ਬਾਪ ਦੇ ਨਾਮ ਨੂੰ ਕਦੇ ਲਾਜ ਨਹੀਂ ਲਾਈ ਸੀ। ਮੈਂ ਬਹੁਤ ਵੱਡਾ ਬਿਜ਼ਨਸਮੈਨ ਸੀ। ਮੈਂ ਵਿਆਹ ਕਰਵਾਇਆ ਤੇ ਪਰ ਮੇਰੇ ਔਲਾਦ ਨਾ ਹੋਈ। ਮੇਰੇ ਘਰ ਵਾਲੀ ਤੇ ਮੈਂ, ਅਸੀਂ ਸਾਰੀ ਉਮਰ ਔਲਾਦ ਨੂੰ ਤਰਸਦੇ ਰਹੇ। ਉਸ ਦਿਨ ਜਦੋਂ ਮੈਂ ਤੈਨੂੰ ਟਰੇਨ ਦੇ ਵਿੱਚ ਮਿਲਿਆ ਅਸਲ ਦੇ ਵਿੱਚ ਮੈਂ ਕਿਸੇ ਤੀਰਥ ਯਾਤਰਾ ਤੇ ਨਹੀਂ ਜਾ ਰਿਹਾ ਸੀ। ਮੇਰੀ ਕਰੋੜਾਂ ਦੀ ਜਿਹੜੀ ਜਾਇਦਾਦ ਆ, ਉਹ 'ਤੇ ਮੇਰੇ ਆਸੇ-ਪਾਸੇ ਰਹਿਣ ਵਾਲੇ ਮੇਰੇ ਦੂਰ ਦੇ ਰਿਸ਼ਤੇਦਾਰਾਂ ਦੀ ਅੱਖ ਸੀ ਤੇ ਮੈਂ ਇਹ ਚਾਹੁੰਦਾ ਸੀ ਕਿ ਮੈਂ ਆਪਣੀ ਜਾਇਦਾਦ ਉਸ ਇਨਸਾਨ ਨੂੰ ਦੇਵਾਂ ਜਿਹੜਾ ਇਸ ਦੁਨੀਆ ਲਈ ਕੋਈ ਚੰਗਾ ਕੰਮ ਕਰਦਾ ਹੋਵੇ। ਦੇਖ, ਮੈਂ ਕਿਸੇ ਨੂੰ ਵੀ ਦੇ ਸਕਦਾ ਸੀ, ਕਿਸੇ ਟਰੱਸਟ ਨੂੰ ਦਾਨ ਦੇ ਸਕਦਾ ਸੀ, ਕਿਤੇ ਵੀ ਦੇ ਸਕਦਾ ਸੀ, ਪਰ ਜਦੋਂ ਤੂੰ ਮੈਨੂੰ ਸੀਟ ਛੱਡੀ ਤਾਂ ਮੈਂ ਤੇਰੇ ਤੋਂ ਇੰਨਾ ਪ੍ਰਭਾਵਿਤ ਹੋਇਆ, ਕਿਉਂਕਿ ਜਦੋਂ ਤੂੰ ਮੇਰੇ ਨਾਲ ਗੱਲਾਂ ਕੀਤੀਆਂ ਵੀ ਮੈਂ ਆਪਣੇ ਪਿੰਡ ਲਈ ਕੁਛ ਕਰਨਾ ਚਾਹੁੰਦੀ ਆ, ਮੈਨੂੰ ਇਸੇ ਗੱਲ ਤੋਂ ਪਤਾ ਲੱਗ ਗਿਆ ਸੀ ਵੀ ਤੇਰੇ 'ਚ ਇਮਾਨਦਾਰੀ ਕਿੰਨੀ ਹੋ ਸਕਦੀ ਆ। ਨਹੀਂ ਤਾਂ ਟਰੇਨ ਦੇ ਵਿੱਚ ਹੋਰ ਬਥੇਰੇ ਮੁੰਡੇ ਕੁੜੀਆਂ ਬੈਠੇ ਸੀ, ਸਿਆਣੀ ਉਮਰ ਦੇ ਵੀ ਬੈਠੇ ਸੀ, ਉਹਨਾਂ ਨੇ ਮੈਨੂੰ ਨਹੀਂ ਕਿਹਾ ਵੀ ਤੈਨੂੰ ਠੰਡ ਲੱਗਦੀ ਹੈ, ਤੂੰ ਬਹਿ ਜਾ। ਉਹ ਇੱਕ ਪ੍ਰੀਖਿਆ ਹੀ ਸੀ, ਉਹ ਪ੍ਰੀਖਿਆ ਤੂੰ ਉਸ ਦਿਨ ਪਾਸ ਕਰ ਲਈ ਸੀ। ਪਰ ਮੇਰੀ ਮਾੜੀ ਕਿਸਮਤ ਵੀ ਮੈਂ ਨਾ ਜਦੋਂ ਤੇਰੇ ਤੋਂ ਐਡਰੈਸ ਲਿਖਾ ਕੇ ਲੈ ਕੇ ਆਇਆ ਤੇ ਉਹ ਐਡਰੈਸ ਵਾਲੀ ਪਰਚੀ ਹੀ ਮੇਰੇ ਤੋਂ ਗਵਾਚ ਗਈ। ਮੈਨੂੰ ਬੜਾ ਦੁੱਖ ਹੋਇਆ, ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਲੱਭਣ ਦਾ ਮਤਲਬ ਮੈਂ ਆਪਣੇ ਹੈ ਨਾ ਕਰਮਚਾਰੀਆਂ ਨੂੰ ਕਿਹਾ, ਜਿਹੜੇ ਮੇਰੇ ਬਿਜ਼ਨਸ ਦੇ ਵਿੱਚ ਕੰਮ ਕਰਦੇ ਸੀ, ਮੈਂ ਸਭ ਨੂੰ ਕਿਹਾ ਵੀ ਮੈਨੂੰ ਉਹ ਕੁੜੀ ਚਾਹੀਦੀ ਹੈ। ਨਾ ਤਾਂ ਮੇਰੇ ਕੋਲ ਤੇਰੀ ਫੋਟੋ ਸੀ, ਨਾ ਕੋਈ ਐਡਰੈਸ ਸੀ, ਤੇ ਇਸ ਕਰਕੇ ਮੈਂ ਤੈਨੂੰ ਲੱਭ ਨਾ ਸਕਿਆ। ਤੇ ਹੁਣ ਜਦੋਂ ਤੇਰੀ ਖਬਰ ਅਖਬਾਰ ਦੇ ਵਿੱਚ ਲੱਗੀ ਤੇ ਮੈਨੂੰ ਇਹ ਖਬਰ ਪਤਾ ਲੱਗੀ ਤੇ ਮੈਂ ਬੜਾ ਖੁਸ਼ ਹੋਇਆ ਵੀ ਤੂੰ ਤਾਂ ਉਹੀ ਅੰਜਲੀ ਹੈ ਨਾ ਜਿਹੜੀ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੀ ਸੀ, ਵੀ ਇਸ ਲਈ ਤੂੰ ਸੁਪਨਾ ਪੂਰਾ ਕਰ ਲਿਆ। ਮੈਂ ਤੈਨੂੰ ਵਧਾਈ ਦਿੰਦਾ ਤੇ ਨਾਲੇ ਮੈਂ ਚਾਹੁੰਦਾ ਕਿ ਤੂੰ ਮੈਨੂੰ ਮਿਲ ਕੇ ਜਾਵੇਂ। ਤਾਂ ਚਲੋ ਅੰਜਲੀ ਉਹ ਚਿੱਠੀ ਪੜ੍ਹ ਕੇ ਭਾਵੁਕ ਹੋ ਜਾਂਦੀ ਆ। ਛੁੱਟੀ ਤੋਂ ਬਾਅਦ ਉਹ ਆਪਣੇ ਘਰ ਆਉਂਦੀ ਆ ਤੇ ਆਪਣੇ ਮਾਂ-ਬਾਪ ਨੂੰ ਵੀ ਉਹ ਚਿੱਠੀ ਪੜ੍ਹਾਉਂਦੀ ਆ ਤੇ ਉਹਦੇ ਮਾਂ-ਬਾਪ ਕਹਿੰਦੇ ਵੀ ਤੈਨੂੰ ਜ਼ਰੂਰ ਜਾਣਾ ਚਾਹੀਦਾ। ਫਿਰ ਨਾ ਉਹ ਛੁੱਟੀ ਲੈ ਕੇ ਆਪਣੇ ਦਫ਼ਤਰ 'ਚੋਂ ਤੇ ਆਪਣੀ ਗੱਡੀ 'ਤੇ ਆਪਣੇ ਮਾਂ-ਬਾਪ ਨੂੰ ਲੈ ਕੇ ਦਿੱਲੀ ਉਸ ਬਜ਼ੁਰਗ ਕੋਲ ਜਾਂਦੀ ਆ, ਕਿਉਂਕਿ ਉਹ ਦਿੱਲੀ ਦਾ ਹੀ ਰਹਿਣ ਵਾਲਾ ਸੀ। ਉਸ ਬਜ਼ੁਰਗ ਦੇ ਘਰ ਦਾ ਪਤਾ ਚਿੱਠੀ 'ਤੇ ਲਿਖਿਆ ਹੋਇਆ ਸੀ ਤੇ ਉਹ ਜਾਂਦੀ ਆ, ਜਦੋਂ ਜਾ ਕੇ ਵੇਖਦੀ ਆ ਵੀ ਉਹ ਬਜ਼ੁਰਗ ਚੋਪੜਾ ਜਿਹੜਾ ਕਿ ਇੱਕ ਬੈੱਡ 'ਤੇ ਪਿਆ ਹੁੰਦਾ ਤੇ ਉਹਦੀ ਹਾਲਤ ਆ ਜਿਹੜੀ ਉਹ ਕਾਫੀ ਖਰਾਬ ਹੁੰਦੀ ਆ, ਵੀ ਉਹਦੀ ਸਿਹਤ ਠੀਕ ਨਹੀਂ ਹੁੰਦੀ। ਤਾਂ ਚਲੋ ਉਹਦੇ ਆਸੇ ਪਾਸੇ ਹੈ ਨਾ ਇੱਕ ਨਰਸ ਬੈਠੀ ਹੁੰਦੀ ਆ, ਦੋ ਚਾਰ ਨੌਕਰ ਹੁੰਦੇ ਨੇ, ਤੇ ਉਹ ਜਾ ਕੇ ਜਦੋਂ ਮਿਲਦੀ ਆ ਵੀ ਅੰਕਲ, ਬਾਬਾ ਜੀ, ਤੁਸੀਂ ਠੀਕ ਹੋ? ਤਾਂ ਉਹ ਦੇਖਦਾ ਵੀ ਕੌਣ ਆ ਹੈ ਨਾ, ਉਹ ਕਹਿੰਦਾ ਵੀ ਕੌਣ ਆ ਧੀਏ? ਤਾਂ ਉਹ ਕਹਿੰਦੀ ਕਿ ਉਹੀ ਅੰਜਲੀ ਜਿਹਨੂੰ ਤੁਸੀਂ ਲੱਭਦੇ ਸੀ। ਇਹ ਸੁਣ ਕੇ ਨਾ ਉਹ ਬਜ਼ੁਰਗ ਆ ਜਿਹੜਾ ਭਾਵੁਕ ਹੋ ਜਾਂਦਾ, ਉਹਦੇ ਸਿਰ 'ਤੇ ਹੱਥ ਰੱਖਦਾ ਤੇ ਉਹਨੂੰ ਕਹਿੰਦਾ ਵੀ ਧੀਏ, ਚੰਗਾ ਕੀਤਾ ਤੂੰ ਆ ਗਈ, ਮੇਰੀ ਜਾਨ ਨਹੀਂ ਨਿਕਲਣੀ ਸੀ ਓਨਾ ਸਮਾਂ ਜਿੰਨਾ ਚਿਰ ਤੂੰ ਆਉਣਾ ਨਹੀਂ ਸੀ, ਮੈਂ ਤੈਨੂੰ ਹੀ ਉਡੀਕ ਰਿਹਾ ਸੀ। ਉਹਦਾ ਹੱਥ ਫੜਦੀ ਹੈ ਤੇ ਕਹਿੰਦੀ ਹੈ ਵੀ ਨਹੀਂ ਬਾਬਾ ਜੀ, ਮੈਨੂੰ ਜਿੱਦਣ ਤੁਸੀਂ ਪਹਿਲੀ ਵਾਰ ਮਿਲੇ ਸੀ ਮੈਨੂੰ ਆਪਣੇ ਦਾਦੇ ਵਰਗੇ ਲੱਗੇ ਸੀ ਤੇ ਮੈਂ ਆਪਣੇ ਦਾਦੇ ਦਾ ਪਿਆਰ ਕਦੇ ਮਾਣਿਆ ਨਹੀਂ ਤੇ ਮੈਂ ਤੁਹਾਨੂੰ ਹੈ ਨਾ ਆਪਣੇ ਦਾਦੇ ਵਾਂਗੂ ਹੀ ਸਮਝਿਆ ਸੀ, ਪਰ ਮੈਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੰਨੀ ਵਿਅਸਤ ਹੋ ਗਈ ਵੀ ਮੈਂ ਵੀ ਤੁਹਾਡੇ ਤੋਂ ਉਸ ਦਿਨ ਐਡਰੈਸ ਨਹੀਂ ਪੁੱਛਿਆ।
ਫਿਰ ਉਹ ਦੱਸਦਾ ਕਿ ਦੇਖ, ਮੈਂ ਜਾ ਗੱਡੀ ਤੇ ਵੀ ਸਕਦਾ ਸੀ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਮੈਨੂੰ ਸਾਰੀ ਉਮਰ ਜੇ ਕਮੀ ਰਹੀ ਆ ਤਾਂ ਮੈਨੂੰ ਰਿਸ਼ਤਿਆਂ ਦੀ ਤੇ ਪਿਆਰ ਦੀ ਕਮੀ ਰਹੀ ਆ। ਪੈਸਾ ਮੇਰੇ ਕੋਲੇ ਬਹੁਤ ਸੀ, ਮੇਰੇ ਘਰ ਵਾਲੀ ਔਲਾਦ ਨੂੰ ਤਰਸਦੀ ਮਰ ਗਈ। ਬਹੁਤ ਸਾਰੇ ਰਿਸ਼ਤੇਦਾਰ ਇਹ ਚਾਹੁੰਦੇ ਸੀ ਕਿ ਮੈਂ ਬੱਚਾ ਗੋਦ ਲੈ ਲਵਾਂ, ਮੈਂ ਕਿਸੇ ਅਨਾਥ ਆਸ਼ਰਮ ਚੋਂ ਵੀ ਬੱਚਾ ਗੋਦ ਲੈ ਸਕਦਾ ਸੀ, ਪਰ ਮੇਰਾ ਮਨ ਨਹੀਂ ਖੜਦਾ ਸੀ। ਮੈਨੂੰ ਇਹ ਸੀ ਕਿ ਵੀ ਹੈ ਨਾ ਮੇਰੇ ਕੋਲੇ ਨੌਕਰ ਚਾਕਰ ਹੈਗੇ ਆ ਸਾਂਭਣ ਨੂੰ ਮੈਨੂੰ, ਵੀ ਮੈਂ ਬੱਚਾ ਗੋਦ ਨਹੀਂ ਲੈਣਾ। ਜੇ ਕੁਦਰਤ ਦੀ ਮਿਹਰ ਹੁੰਦੀ, ਪਰਮਾਤਮਾ ਦੀ ਮਿਹਰ ਹੁੰਦੀ ਤਾਂ ਮੈਂ ਆਪ ਹੀ ਬਾਪ ਬਣ ਜਾਂਦਾ। ਪਰ ਮੈਨੂੰ ਇਹ ਜ਼ਰੂਰ ਸੀ ਵੀ ਮੈਂ ਆਪਣੀ ਪ੍ਰੋਪਰਟੀ ਹੈ ਜਿਹੜੀ ਮੈਂ ਉਮਰ ਭਰ ਦੀ ਪੂੰਜੀ ਕਮਾਈ ਆ, ਵੀ ਮੈਂ ਅਜਿਹੇ ਇਨਸਾਨ ਨੂੰ ਦੇਊਂ ਜਿਹੜਾ ਉਹਦੀ ਸਹੀ ਵਰਤੋਂ ਕਰੇ। ਤੇ ਮੈਂ ਜ਼ਿੰਦਗੀ ਦੇ ਵਿੱਚ ਇੰਨੇ ਲੋਕਾਂ ਨਾਲ ਵਿਚਰਿਆ, ਸਾਰਿਆਂ ਤੋਂ ਵੱਧ ਪ੍ਰਭਾਵਿਤ ਮੈਨੂੰ ਤੂੰ ਕੀਤਾ ਤੇ ਸੁਪਨੇ ਬਾਰੇ ਸੁਣ ਕੇ, ਤੇਰੀ ਸੋਚ ਬਾਰੇ ਸੁਣ ਕੇ ਮੈਂ ਤੇਰੇ ਤੋਂ ਬੜਾ ਪ੍ਰਭਾਵਿਤ ਹੋਇਆ, ਪਰ ਤੂੰ ਮੈਨੂੰ ਮਿਲੀ ਨਾ। ਸ਼ੁਕਰ ਪਰਮਾਤਮਾ ਦਾ ਅੱਜ ਤੂੰ ਮੈਨੂੰ ਮਿਲ ਗਈ। ਫਿਰ ਉਹ ਆਪਣੇ ਨਾ ਇੱਕ ਨੌਕਰ ਨੂੰ ਇਸ਼ਾਰਾ ਕਰਦਾ ਤੇ ਉਹ ਨੌਕਰ ਆ ਜਿਹੜਾ ਇੱਕ ਫਾਈਲ ਲੈ ਕੇ ਆਉਂਦਾ ਤੇ ਉਹ ਫਾਈਲ ਜਿਹੜੀ ਬਜ਼ੁਰਗ ਫੜ ਕੇ ਉਹਨੂੰ ਕਹਿੰਦਾ ਵੀ ਆਹ ਮੇਰੀ ਪ੍ਰੋਪਰਟੀ ਦੇ ਕਾਗਜ਼ਾਤ ਨੇ ਤੇ ਪ੍ਰੋਪਰਟੀ ਅੱਜ ਤੋਂ ਬਾਅਦ ਤੇਰੀ ਆ, ਤੂੰ ਇਸ ਪ੍ਰੋਪਰਟੀ ਦਾ ਕੁਛ ਵੀ ਕਰੇ ਵੀ ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਉਹ ਕਹਿੰਦੀ ਵੀ ਨਹੀਂ ਨਹੀਂ ਬਾਬਾ ਜੀ, ਮੈਂ ਕੋਈ ਪ੍ਰੋਪਰਟੀ ਲੈਣ ਨਹੀਂ ਆਈ ਤੇ ਨਾ ਹੀ ਮੈਨੂੰ ਪ੍ਰੋਪਰਟੀ ਦੀ ਭੁੱਖ ਆ। ਉਹ ਕਹਿੰਦਾ ਮੈਨੂੰ ਪਤਾ ਵੀ ਤੈਨੂੰ ਪ੍ਰੋਪਰਟੀ ਦੀ ਭੁੱਖ ਨਹੀਂ, ਇਸੇ ਲਈ ਮੈਂ ਪ੍ਰੋਪਰਟੀ ਤੈਨੂੰ ਦੇ ਰਿਹਾ। ਤੂੰ ਕੋਈ ਮੇਰੇ ਨਾਮ ਤੇ ਚੰਗਾ ਟਰਸਟ ਸ਼ੁਰੂ ਕਰੀਂ, ਆਪਦੇ ਪਿੰਡ ਦੇ ਵਿੱਚ ਤੂੰ ਜੋ ਵੀ ਬਣਵਾਉਣਾ ਚਾਹੁੰਦੀ ਆ ਉਹ ਬਣਵਾਈ, ਮੇਰੀ ਯਾਦ ਦੇ ਵਿੱਚ ਤੂੰ ਕੁਛ ਵੀ ਬਣਵਾ ਦੀ, ਪਰ ਇਹ ਪ੍ਰੋਪਰਟੀ ਹੈ ਤੇਰੀ। ਤਾਂ ਫਿਰ ਅੰਜਲੀ ਹੈ ਜਿਹੜੀ ਉਹ ਵਾਅਦਾ ਕਰਦੀ ਹੈ ਕਿ ਤੁਸੀਂ ਮੈਨੂੰ ਆਪਣੀਆਂ ਧੀਆਂ ਵਾਂਗ ਹੈ ਨਾ ਮੇਰੇ 'ਤੇ ਵਿਸ਼ਵਾਸ ਕੀਤਾ, ਮੈਨੂੰ ਪ੍ਰੋਪਰਟੀ ਦਿੱਤੀ ਆ, ਮੈਨੂੰ ਇਸ ਪ੍ਰੋਪਰਟੀ ਦਾ ਕੋਈ ਲਾਲਚ ਨਹੀਂ ਕਿਉਂਕਿ ਮੈਂ ਆਪਦਾ ਵਧੀਆ ਕਮਾਉਣੀ ਆ, ਪਰ ਹਾਂ ਤੁਹਾਡੀ ਇਹ ਪ੍ਰੋਪਰਟੀ ਵਿਅਰਥ ਨਹੀਂ ਜਾਊਗੀ, ਲੋਕ ਤੁਹਾਨੂੰ ਉਮਰਾਂ ਉਮਰਾਂ ਤੱਕ ਯਾਦ ਕਰਨਗੇ। ਗੱਲਾਂ ਬਾਤਾਂ ਕਰਦੀ ਆ ਤੇ ਉਸ ਤੋਂ ਬਾਅਦ ਉਹ ਬਜ਼ੁਰਗ ਆ ਜਿਹੜਾ ਉਹਦੇ ਸਾਹ ਪੂਰੇ ਹੋ ਜਾਂਦੇ ਆ। ਸ਼ਾਇਦ ਉਹ ਅੰਜਲੀ ਨੂੰ ਹੀ ਉਡੀਕ ਰਿਹਾ ਹੁੰਦਾ। ਅੰਜਲੀ ਤੇ ਉਹਦੇ ਮਾਂ ਪਿਓ ਬੜੇ ਭਾਵੁਕ ਹੋ ਜਾਂਦੇ ਆ। ਫਿਰ ਅੰਜਲੀ ਉਸ ਬਜ਼ੁਰਗ ਦੀਆਂ ਸਾਰੀਆਂ ਅੰਤਿਮ ਰਸਮਾਂ ਕਰਦੀ ਆ। ਓਨੇ ਦਿਨ ਉਹ ਛੁੱਟੀ ਲੈਂਦੀ ਆ ਤੇ ਉੱਥੇ ਰਹਿ ਕੇ ਉਹਦੀਆਂ ਜਿੰਨੀਆਂ ਵੀ ਅੰਤਿਮ ਰਸਮਾਂ ਹੁੰਦੀਆਂ ਉਹ ਸਾਰੀਆਂ ਕਰਦੀ ਆ, ਉੱਥੇ ਰਹਿੰਦੀ ਆ। ਉਸ ਤੋਂ ਬਾਅਦ ਉਹ ਉਸ ਬਜ਼ੁਰਗ ਦੇ ਨਾਂ 'ਤੇ ਇੱਕ ਟਰਸਟ ਬਣਾਉਂਦੀ ਆ। ਟਰਸਟ ਬਣਾ ਕੇ ਉੱਥੇ ਲੋੜਵੰਦਾਂ ਦੀ ਮਦਦ ਲਈ ਇੱਕ ਤਾਂ ਹਸਪਤਾਲ ਬਣਾਉਂਦੀ ਆ ਵੱਡਾ ਤੇ ਇੱਕ ਬਿਰਧ ਆਸ਼ਰਮ ਬਣਾਉਂਦੀ ਆ, ਵੀ ਜਿਹੜੇ ਬਜ਼ੁਰਗਾਂ ਦੀ ਕੋਈ ਔਲਾਦ ਨਹੀਂ ਹੈਗੀ ਜਾਂ ਜਿਹੜੇ ਬਜ਼ੁਰਗਾਂ ਦੀ ਔਲਾਦ ਉਹਨਾਂ ਨੂੰ ਸਾਂਭਦੀ ਨਹੀਂ ਹੈਗੀ, ਉਹਨਾਂ ਲਈ ਉਹ ਅਨਾਥ ਬਿਰਧ ਆਸ਼ਰਮ ਬਣਾਉਂਦੀ ਆ ਤੇ ਉਹ ਬੱਚੇ ਜਿਹੜੇ ਗਰੀਬੀ ਕਰਕੇ ਪੜ੍ਹ ਨਹੀਂ ਸਕਦੇ ਉਹਨਾਂ ਲਈ ਸਕੂਲ ਬਣਾਉਂਦੀ ਆ। ਤੇ ਉਸੇ ਬਜ਼ੁਰਗ ਦੀ ਯਾਦ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਵੀ ਇੱਕ ਸਕੂਲ ਤੇ ਹਸਪਤਾਲ ਬਣਾਉਂਦੀ ਆ, ਕਿਉਂਕਿ ਉਸ ਬਜ਼ੁਰਗ ਦੀ ਪ੍ਰੋਪਰਟੀ ਬਹੁਤ ਸੀ। ਤੇ ਉਹ ਇਹ ਦੱਸਦੀ ਆ ਉੱਥੇ ਮੀਡੀਆ ਨੂੰ ਵੀ ਇਹਦੇ ਵਿੱਚ ਮੇਰਾ ਕੋਈ ਯੋਗਦਾਨ ਨਹੀਂ, ਵੀ ਮੈਂ ਤਾਂ ਇੱਕ ਸੀਟ ਛੱਡੀ ਸੀ ਟਰੇਨ ਦੇ ਵਿੱਚ, ਉਹਦੇ ਬਦਲੇ ਮੈਨੂੰ ਇਹ ਸਭ ਕੁਝ ਮਿਲਿਆ।
ਜੇ ਮੈਂ ਲਾਲਚੀ ਹੋਵਾਂ ਤਾਂ ਮੈਂ ਇਹ ਰੱਖ ਸਕਦੀ ਹਾਂ, ਪਰ ਨਹੀਂ, ਮੈਂ ਇਹ ਕੀ ਕਰਨਾ, ਕਿਉਂਕਿ ਮੈਂ ਆਪਣੀ ਮਿਹਨਤ ਦੇ ਨਾਲ ਇੰਨਾ ਕਮਾ ਲੈਂਦੀ ਹਾਂ ਵੀ ਮੈਨੂੰ ਸੰਤੁਸ਼ਟੀ ਆ ਤੇ ਮੈਨੂੰ ਆਸ਼ੀਰਵਾਦ ਮਿਲਿਆ ਹੈ ਨਾ, ਮੈਨੂੰ ਇੰਨੀਆਂ ਬੈਸਟ ਵਿਸ਼ਿਜ਼ ਮਿਲੀਆਂ ਤੇ ਮੈਨੂੰ ਹੋਰ ਕੀ ਚਾਹੀਦਾ। ਤੇ ਫਿਰ ਚਲੋ ਉਹ ਉਸ ਬਜ਼ੁਰਗ ਦਾ ਜਿਹੜਾ ਸਾਰਾ ਪੈਸਾ ਹੁੰਦਾ ਉਹ ਚੰਗੇ ਥਾਈਂ ਲਾਉਂਦੀ ਆ। ਤੇ ਫਿਰ ਜਿਹੜੇ ਲੋਕ ਆ ਨਾ, ਉਹ ਅੰਜਲੀ ਦੀ ਤਾਰੀਫ ਤਾਂ ਹੁਣ ਪਹਿਲਾਂ ਹੀ ਸੁਣੀ ਸੀ ਵੀ ਇੱਕ ਆਫੀਸਰ ਦੇ ਨਾਤੇ ਅੰਜਲੀ ਬਹੁਤ ਇਮਾਨਦਾਰ ਸੀ, ਪਰ ਇੱਕ ਇਨਸਾਨ ਦੇ ਨਾਤੇ ਵੀ ਉਹ ਬਹੁਤ ਇਮਾਨਦਾਰ ਨਿਕਲੀ ਤੇ ਅੰਜਲੀ ਦੀ ਇਮਾਨਦਾਰੀ ਦੇ ਚਰਚੇ ਦੂਰ ਦੂਰ ਤੱਕ ਹੁੰਦੇ ਰਹੇ। ਤੇ ਇਸ ਗੱਲ ਤੇ ਅੰਜਲੀ ਦੇ ਮਾਤਾ ਪਿਤਾ ਨੂੰ ਵੀ ਉਹ 'ਤੇ ਬੜਾ ਮਾਣ ਹੁੰਦਾ। ਤੇ ਫਿਰ ਪੂਰੇ ਦੇਸ਼ ਭਰ ਚੋਂ ਅੰਜਲੀ ਦੇ ਲਈ ਮੁੰਡੇ ਨੇ ਜਿਹੜੇ ਉਹ ਰਿਸ਼ਤੇ ਨੇ ਜਿਹੜੇ ਇੰਨੇ ਕੁ ਆਉਂਦੇ ਆ, ਕਿਉਂਕਿ ਅੰਜਲੀ ਦੀ ਤਾਰੀਫ ਸੁਣ ਕੇ ਕਿਹੜਾ ਮੁੰਡਾ ਨਹੀਂ ਹੋਊਗਾ ਜਿਹੜਾ ਉਹਦੇ ਨਾਲ ਵਿਆਹ ਨਹੀਂ ਕਰਾਉਣਾ ਚਾਹੂਗਾ। ਤੇ ਅੰਜਲੀ ਹੈ ਜਿਹੜੀ ਉਹ ਆਪਣੇ ਮਾਂ ਪਿਓ ਨੂੰ ਇਹੀ ਕਹਿੰਦੀ ਹੈ ਕਿ ਤੁਹਾਡੀ ਮਿਹਨਤ ਤੇ ਤੁਹਾਡੇ ਸੰਸਕਾਰਾਂ ਕਰਕੇ ਹੀ ਇਹ ਸਭ ਮਿਲਿਆ। ਜੇ ਤੁਸੀਂ ਮੈਨੂੰ ਹੌਸਲਾ ਨਾ ਦਿੰਦੇ ਤਾਂ ਮੈਂ ਇੱਥੋਂ ਤੱਕ ਨਹੀਂ ਪਹੁੰਚਣਾ ਸੀ, ਤੇ ਤੁਸੀਂ ਆਪਣੀ ਹੱਕ ਦੀ ਕਮਾਈ ਨਾਲ ਮੈਨੂੰ ਪੜ੍ਹਾਇਆ ਤੇ ਇਹੀ ਚੀਜ਼ ਮੈਂ ਤੁਹਾਡੇ ਤੋਂ ਸਿੱਖੀ ਆ। ਅੰਤ ਦੇ ਵਿੱਚ ਇਹੀ ਕਹਿਣਾ ਕਿ ਜੇ ਅਸੀਂ ਕਦੇ ਕਿਸੇ ਲਈ ਛੋਟਾ ਜਿਹਾ ਵੀ ਇੱਕ ਕਦਮ ਵਧਾਉਣੇ ਆ, ਛੋਟਾ ਜਿਹਾ ਵੀ ਕੋਈ ਕੰਮ ਕਰਦੇ ਆ, ਤਾਂ ਉਹਦੇ ਬਦਲੇ ਕੁਦਰਤ ਨੇ ਸਾਨੂੰ ਪਤਾ ਨਹੀਂ ਕੀ ਦੇ ਦੇਣਾ ਹੁੰਦਾ। ਇਮਾਨਦਾਰੀ ਹੈ ਜਿਹੜੀ ਉਹ ਇੱਕ ਬਹੁਤ ਚੰਗੀ ਨੀਤੀ ਆ, ਸਾਨੂੰ ਹਮੇਸ਼ਾ ਇਮਾਨਦਾਰ ਰਹਿਣਾ ਚਾਹੀਦਾ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।